ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ, ਕਿਰਪਾ ਜੀ।
ਕਿਰਪਾ ਹੋ ਰਹੀ ਫਿਰ?
ਕਿਰਪਾ ਬੜੀ ਮਾਲਕ ਦੀ।
ਚਲੋ ਚਲੋ।
ਤੇਰੇ ਪੈਰਾਂ ਪਿੱਛੇ ਰੱਬ ਦੇ ਹੀ ਜਾਂਦੇ ਆ।
ਨਾ ਚਲੋ, ਮਹਾਰਾਜ ਪੈਰਾਂ ਪਿੱਛੇ ਕਿ ਨਹੀਂ?
ਹਾਂ, ਚਲੋ ਬੰਦੇ ਦਾ।
ਵਧੀਆ ਚੱਲ ਰਿਹਾ ਕੰਮ?
ਵਧੀਆ, ਬੜੀ ਕਿਰਪਾ।
ਚਲੋ, ਅੱਜ ਫਿਰ ਕਿੰਨੀਆਂ?
ਅੱਜ ਆਪਣੇ ਕੋਲ ਤਾਂ ਹੈਗੀਆਂ ਮਈਆਂ ਸੱਤ ਅੱਠ, ਤਿੰਨ ਆਵੇ ਇੱਧਰ ਵੇਖੀਆਂ ਵਾ, ਆਵੇ ਪਾਸੇ ਬੈਠੀਆਂ।
ਅੱਛਾ, ਆ ਵੇਖੀਆਂ।
ਇਹ ਵੇਖੀਆਂ। ਇਹ ਆਉਂਦੇ ਬਾਈ ਲੱਗਣ।
ਠੀਕ ਆ। ਹੁਣ ਚਾਰ ਪੰਜ ਹੀ ਆ?
ਹੁਣ ਆਪਾਂ ਇਹਨੂੰ ਚਾਰ ਪੀਸ ਪਾਉਣੇ ਜਿਹੜੇ ਆਪਾਂ।
ਚਾਰ।
ਦੋ ਜਿਹੜੇ ਆ ਬਿਲਕੁਲ। ਇਹ ਨਾਰਲੀ ਵਾਲੇ ਦੀ ਡਾਇਰੈਕਟ ਧੀ ਆ, ਨਾਰਲੀਓਂ ਮੱਝ ਤੁਰੀ ਏ।
ਜਿਹੜਾ ਸਰਪੰਚ ਸਾਹਿਬ ਕੋਲ ਆ?
ਸਰਪੰਚ ਸਾਹਿਬ ਕੋਲ, ਉਹਦੀ ਧੀ ਆ।
ਅੱਛਾ, ਠੀਕ ਆ।
ਆਪਾਂ ਨੂੰ ਗਾੜੀ ਸੀਮਨ ਦਾ ਨਹੀਂ ਪਤਾ।
ਠੀਕ ਆ।
ਜਿੱਥੋਂ ਤਾਈਂ ਹੈਗਾ, ਉਹ ਆਂਦੇ DNA test ਕਰਵਾ ਲੈ ਭਾਵੇਂ ਕੋਈ। ਉਹਦੀ ਧੀ ਆ, ਉਹਦੀ ਧੀ ਆ ਜਿਹਨੂੰ।
ਅੱਛਾ, ਇਹ ਉਹਦੀ ਧੀ ਹੈ ਨਾਲ ਲਈ। ਵਾਹ ਜੀ ਵਾਹ।
ਇਹ ਉੱਥੋਂ ਤੁਰੀ, ਆਪਾਂ ਨੇ ਲਈ ਅੱਗੋਂ। ਹਾਂ,
ਲਓ ਤੋਰੋ ਫਿਰ। ਲਓ ਜੀ, ਵੇਖੋ ਕਰਾਂ ਦੀ ਨਾਲ ਦੀ ਬਹੁਤ ਚੰਗਾ ਮਾਲੀ ਹੈ ਤੇ ਰਾਜੀਆਂ ਨੇ ਸਰਪੰਚ ਸਾਹਿਬ ਲੈ ਗਏ ਆ।
ਇਹਦਾ ਹਫਤਾ। ਹਾਂ, ਦਲਸ਼ੇਰ ਸਿੰਘ, ਹਾਂ, ਦਲਸ਼ੇਰ ਸਿੰਘ ਹੁਣਾਂ ਕੋਲ ਆ ਇਹਦਾ।
ਦਲਸ਼ੇਰ ਸਿੰਘ ਸਰਪੰਚ ਲੈ ਗਿਆ ਬਾਈ। ਤੇ ਆ ਵੇਖੋ, ਉਹਨਾਂ ਕੋਲ ਚਲਾ ਗਿਆ ਮਾਲੀ।
ਹਾਂ,
ਬਸ ਠੀਕ ਆ। ਚਲੋ ਪੁੱਛੋ ਕਿ ਲਿਜਾ ਸਕਦੇ ਤੁਸੀਂ ਉੱਥੇ, ਮਤਲਬ ਕਿ ਲਵੇ ਲਿਜਾ ਸਕਦੇ।
ਹਾਂਜੀ, ਹਾਂ, ਅਸੀਂ ਸਾਰਾ ਕੁਝ ਕਰਕੇ ਦਵਾਂਗੇ।
ਨਹੀਂ, ਚੰਗੀ ਝੋਟੀ ਆ, ਚੰਗੀ ਆ।
ਝੋਟੀ 'ਚ ਕੋਈ ਕਮੀ ਕੱਢ ਕੇ ਵਿਖਾ ਦੇ। ਬੂਰੀ ਤੇ ਸਾਰੇ ਆਂਦੇ ਆ, ਪਰ ਬੂਰੀ ਕੋਈ ਇਹੋ ਜਿਹੀ ਨਸਲ ਨੀਲੀ ਰਾਵੀ ਅੱਖ ਵੇ ਹੈ, ਗੁਲਾਬੀ ਅੱਖ ਤੇ ਨਹੀਂ, ਟੇਢਾ ਕੱਟ।
ਹੈਂ। ਹੂੰ ਹੂੰ ਮੈਂ ਨਾ ਨਹੀਂ ਹੋ ਸਕਦੀ ਭਾਈ, ਉਹਦੀ ਹੋ ਸਕਦੀ ਆ।
ਹਾਂ, ਨਹੀਂ ਹੈਗੀ ਆ, ਕੋਈ ਟੈਸਟ ਕਰਾ ਲੈ ਭਾਵੇਂ।
ਹਾਂ, ਸਾਰੀ ਨਿਸ਼ਾਨੀ ਹਨਾ, ਸਾਰੀਆਂ।
ਹਾਂ, ਸਾਰੀਆਂ A to Z। ਇਧਰੇ ਪਿੱਛੇ ਲਿਆ ਸੂਲ ਤੇ ਨਿਸ਼ਾਨ ਆ ਵੇਖ ਲਾ।
ਹਾਂ ਹਾਂ, ਬਸ। ਕਿੰਨਾ ਦੁੱਧ ਕੀਤਾ ਪਤਾ ਨਹੀਂ ਕੀਤਾ
15 ਕਿਲੋ ਦਾ ਰਿਕਾਰਡ ਉਹਨਾਂ ਦੱਸਿਆ।
ਪਹਿਲੇ ਦਾ, ਪਹਿਲਾਂ ਦਾ।
ਇਧਰ ਵੇਖ ਢਿੱਲਾ ਵੇ। ਹਾਂ, ਤੀਜੇ ਯਾਰ ਕੀ ਸੁਣੀ ਆ, ਤੀਜੇ ਸੁਣੀ ਆ।
ਅੱਛਾ, ਤੀਜਾ ਸੂਣੀ ਆ, ਠੀਕ ਆ।
ਉਹ ਆਂਦੇ ਵੀ 14-15 ਕਿਲੋ ਝੋਟੀ ਦੁੱਧ ਜੋਗਦੀ ਜੋ।
ਲਓ ਜੀ, ਤੀਜਾ ਸੂਣੀ ਆ, ਦੂਜੇ ਸੂ ਕੀਤਾ ਇਹਨੇ ਮੇਰੇ।
ਹਾਂ, ਜਿਹੜੀ ਗੱਲ ਯਾਰ ਕਿ ਤੀਜਾ ਸੂਆ ਝੋਟੀ ਸੂਣੀ ਆ, ਝੋਟੀ 'ਚ ਕੋਈ ਕਮੀ ਕੱਢ ਕੇ ਵਿਖਾਵੇ ਕਿ ਕਮੀ ਆ।
ਲੈ ਵਾਹ ਜੀ ਵਾਹ। ਨਹੀਂ, ਬਾਕੀ ਗੱਲ ਸਹੀ ਭਾਈ।
ਹਾਂ,
ਤੋਰੋ ਕਰਾਂ ਦੀ।
ਹੈ ਝੋਟੀ ਤੇ ਨਹੀਂ।
ਮੈਂ ਪੂਰੀ ਜ਼ਬਰਦਸਤ ਝੋਟੀ ਆ।
ਬੂਰੀਆਂ ਦੇ ਸਾਰੇ ਆਪਾਂ ਪਾਉਂਦੇ ਆ, ਪਰ ਆਹ ਨਸਲ ਕੋਈ ਪਾ ਲੇ।
ਬਿਲਕੁਲ ਬਿਲਕੁਲ ਸਹੀ ਗੱਲ ਤੁਹਾਡੀ।
ਪਿਓਰ ਆ, ਪਿਓਰ।
ਪਿਓਰ ਪਿਓਰ।
ਇੱਧਰ ਵੇ ਕੱਟ ਵਾਲੀ।
ਨਹੀਂ ਠੀਕ ਆ, ਬੋਲੋ ਫਿਰ।
ਸੰਦੀਪ ਸਿੰਘ ਜੀ, ਜਿੰਨਾ ਦੇ ਉਹਦਾ ਨਾਂ ਆ, ਜਿੱਡੀ ਨਸਲ ਆ, ਝੋਟੀ ਭਾਵੇਂ 2 2.25 ਲੱਖ ਦੀ ਵੇਚਦੀ।
ਹਾਂ। ਹੂੰ ਹੂੰ
ਆਪਾਂ ਮੁੱਲ ਕਰਾਂਗੇ 1.60, 1.5 ਲੱਖ ਦੀ ਝੋਟੀ ਜੱਸ ਨੂੰ ਦੇਵਾਂਗੇ।
ਹੂੰ ਕਿੰਨਾ ਮਾਨ ਤੁਹਾਨੂੰ? ਇੱਕੋ ਹੀ ਗੱਲ, 1.45 ਦੀ।
ਪੰਜ ਕਰ ਦਾਂਗੇ, 1.45 ਦੀ ਦੇ ਦਾਂਗੇ। ਹਾਂ, ਪੰਜ ਛੱਡ ਦਾਂਗੇ, 1.40 ਦੀ ਜੱਸ ਨੂੰ ਦੇਣੀ ਜੋ।
ਹੋਰ ਹੋ ਜਾਊਗਾ 40, ਬਸ ਛੋੜ ਹੀ ਹੋਣੀ ਆ।
ਹਾਂ, ਛੋੜ ਹੀ ਹੋਣੀ ਜੋ।
ਚਲੋ ਬਸ ਠੀਕ ਆ, ਚੱਲਣ ਦੇ ਕਰਾਂ ਦੀ।
ਆਹ ਜਿਹੜੀ ਮਹੀਂ ਆ, ਸੰਦੀਪ ਸਿੰਘ ਦਾ ਵੀ ਆਪਣੇ ਨਾਲ ਪੂਰਾ ਬਾਇਓਡਾਟਾ ਪਿਆ ਹੋਵੇ ਫੋਨ 'ਚ।
ਹਾਂ
ਇਹ ਮਹੀਂ 12 ਮਈ ਨੂੰ ਬੰਦਿਆਂ ਨੇ ਵੇਚੀ,
ਹਾਂ।
ਸਾਲ ਪਿੱਛੋਂ ਮਹੀਂ ਸੂੰਦੀ ਏ।
ਹੂੰ
ਇਹਦਾ ਆਵੇ ਆ ਵੇਖ ਲੈਣ ਵੀ ਉਹੀ ਹੈ ਨਾ ਮਹੀਂ। 12 ਮਈ ਨੂੰ ਵੇਚੀ ਸੀ।
ਹੂੰ।
ਹਾਂ, 2.25 ਲੱਖ ਦੀ ਮਹੀਂ ਦਿੱਤੀ ਉਹਨਾਂ, 17-18 ਕਿਲੋ ਮਹੀਂ ਦੁੱਧ ਦਿੰਦੀ ਏ।
ਅੱਛਾ,
ਹਾਂ,
ਹੁਣ 8 ਮਹੀਨੇ ਗੱਭਣ ਆ?
ਹੁਣ ਇਹ 8 ਮਹੀਨਿਆਂ ਦੀ ਗੱਭਣ, ਅਪ੍ਰੈਲ ਚ ਸੂੰਦੀ ਜੋ ਫੇਰ।
ਅੱਛਾ, ਅਪ੍ਰੈਲ ਤੇ ਸੂੰਦੀ ਆ।
ਅਪ੍ਰੈਲ ਚ ਸੂੰਦੀ ਜੋ, ਉਦੋਂ ਹੀ 15-20 ਦਿਨ ਕੱਚੀ ਆ। ਵੇਖ ਲਓ ਮਹੀਂ ਚੰਗੀ ਤਰ੍ਹਾਂ, ਵੇਖ ਲਓ ਮਹੀਂ ਕਿੱਡੀ ਆ ਮਹੀਂ ਨਾ। ਸਾਰਾ ਮੈਂ ਵੀਡੀਓ ਵੀ ਦਊਂਗਾ, ਜਿਹੜਾ ਕੋਈ ਮੰਗੂਗਾ ਆਪਣੇ ਤੋਂ ਮਹੀਂ ਲਊਗਾ। ਹਾਂ, ਬਹੁਤ ਜ਼ਿਆਦਾ ਥਣ, 17-18 ਕਿਲੋ ਮਹੀਂ ਦੁੱਧ ਦੀ।
ਥਣ ਥੁਣ ਬੜਾ ਵਧੀਆ ਲੱਗਾ।
ਮਹੀਂ ਦਾ ਮਗਾਠਾ ਵੇ ਸੰਦੀਪ ਸਿੰਘ ਕਿੱਡਾ, ਨਸਲ ਕਿੱਡੀ ਮਹੀਂ ਦੀ।
ਠੀਕ ਆ, ਤੋਰੋ ਤੋਰੋ ਫਿਰ।
ਹਾਂ,
ਲੋ ਜੀ ਵੇਖੋ, ਇਹ ਵੀ ਚੈੱਕ ਕਰੋ ਕਰਾਂ ਦੇ। ਆਦਾ ਬੰਬ ਵੀ ਫਿਰ ਕੱਢ ਕੇ ਲੈ ਆਉਂਦੇ, ਇਹ ਨਹੀਂ ਹਟਦੇ।
ਐ ਗੁਲਾਬੀ ਅੱਖ, ਇਹ ਨਹੀਂ ਕਿ ਬਿੱਲੀ ਕੱਲੀ। ਹਾਂ, ਮਹੀਂ ਦੱਸਦੇ ਸੰਦੀਪ ਸਿੰਘ, ਕੋਈ ਮਹੀਂ 'ਚ ਸ਼ੱਕ ਹੈਗਾ ਤੇ।
ਨਹੀਂ ਠੀਕ, ਉਹੀ ਹੈ ਮੱਝ। ਨਹੀਂ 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 ਨਹੀਂ, ਬਿਲਕੁਲ ਸਹੀ ਗੱਲ ਆ, ਚੰਗੀ ਹੈ ਮੱਝ।
ਹਾਂ, ਮਹੀਂ ਜਦੋਂ ਮੁੱਲ ਨਾਲ ਵਿਕੀ ਨਾ, ਮਹੀਂ ਤਿਆਰ ਕੀਤੀ ਹੈ ਵੀ 2-2.5 ਲੱਖ ਦੀ ਆ।
ਬਿਲਕੁਲ।
ਸਾਲ ਪਹਿਲਾਂ ਕੀਮਤ ਘੱਟ, ਹੁਣ ਸਾਲ ਦੀ ਸੰਦੀਪ ਸਿੰਘ ਕੀਮਤ ਕਿੱਥੇ ਚਲ ਗਈ ਮਈਆਂ ਦੀ।
ਦੁੱਧ ਦਾ ਰਿਕਾਰਡ ਪੂਰਾ ਹੋਣਾ।
ਹਾਂ,
ਇਹ ਠੀਕ ਹੈ ਮੱਝ, ਨੀਲੀ ਦੀ ਪਿਓਰ।
ਪਿਓਰ।
ਆਪਾਂ ਤਾਂ ਨੀਲੀ ਕਹਿਣਾ, ਹੁਣ ਗਾਂਹ ਵੇਖਣੀ ਗੱਲ ਕੀ ਕਹਿੰਦੇ ਆ। ਨਿਸ਼ਾਨੀਆਂ ਫਿਰ ਗਾਂਹ ਤੇ ਕਰਾਂ।
ਮੈਂ ਨਾ ਨਿਸ਼ਾਨੀਆਂ ਪਿਓਰ ਜਾਂ ਇੱਕ ਨਿਸ਼ਾਨੀ ਵੀ ਜੇ ਕੋਈ ਘੱਟ ਹੋਵੇ ਤੇ ਤਾਂ ਆਖਣ ਸੂਤ ਦੀ ਨਿਸ਼ਾਨੀਆਂ ਮਹੀਂ ਦੇ।
ਹਾਂਜੀ ਫਿਰ।
ਹੁਣ ਤਾਂ ਸੰਦੀਪ ਸਿੰਘ ਮੁੱਲ ਦਾ ਇੱਕ ਪੰਜ ਹੀ, ਪੂਰੇ ਲੱਖ ਦੀ ਦੇ ਦਾਂਗੇ, ਲੱਖ ਦੀ ਦੇ 5000 ਕਰ ਦਾਂਗੇ, ਜੈਸ ਨੋ 95,000 ਦੀ ਮਹੀਂ ਦਵਾਂਗੇ।
ਲੱਖ ਦੀ ਹੋ ਜੂਗਾ ਮਾਨਦਾਨ। 95 ਦੀ ਜਾਣ ਦੋ। ਠੀਕ ਆ, ਠੀਕ ਆ, ਠੀਕ ਆ, ਆ ਜਾਓ, ਆ ਜਾਓ ਇੱਧਰ।
ਹਾਂ,
ਲਓ ਜੀ।
ਆਹ ਲੋਹੀ ਝੋਟੀ ਆ, ਇਹਦਾ ਉਹ ਬੱਚਾ ਹੀ ਸੰਦੀਪ ਸਿੰਘ, ਬੱਚੇ ਵਿਖਾ ਦੇ ਇੱਧਰ ਲਿਆ।
ਅੱਛਾ,
ਉਹ ਬੱਚਾ ਹੀ ਮਹੀਨੇ ਦਾ ਲਾ ਲੈਣ, ਕੱਟੀ ਆ, 20 ਦਾ ਲਾ ਲੈਣ, 25 ਦਾ ਲਾ ਲੈਣ।
ਉਹ ਪਰੇ। ਠੀਕ ਆ,
ਆਹ ਹੀ ਬੱਚਾ ਬੋਲੀ ਝੋਟੀ ਦਾ, ਤਾਜ਼ਾ ਬਿਲਕੁਲ ਬੱਚਾ ਏ।
ਠੀਕ ਆ। ਤੇ ਉਹ ਹੁੰਦਾ
ਹਾਂ, ਉਹ ਦੂਜੀ ਝੋਟੀ ਦਾ, ਉਹ ਵੇਗੀ ਵਿਚਕਾਰ ਲਾ।
ਬਸ। ਠੀਕ ਆ, ਠੀਕ ਆ, ਚਲੋ ਇਹਨੂੰ ਖੋਲ੍ਹ ਲਓ ਇਹਨੂੰ।
ਹਾਂ,
ਦੁੱਧ ਕਿੰਨਾ?
ਦੁੱਧ ਸੰਦੀਪ ਸਿੰਘ ਮੇਰੇ ਘਰੇ ਜਿਹੜਾ ਜੋ ਕੇ ਕਰਨਾ 12 ਕਿਲੋ।
12 ਕਿਲੋ।
ਹਾਂ, ਕੱਦ ਵੱਡਾ ਝੋਟੀ ਦਾ
ਲੋ ਜੀ, 12 ਕਿਲੋ ਦੁੱਧ। ਵੱਡੀ ਝੋਟੀ ਆ ਨਾ, ਲੋਹੀ ਝੋਟੀ ਇਹ ਵੀ ਵੀਰੇ।
ਹੈ। ਝੋਟੀ ਸੰਦੀਪ ਸਿੰਘ ਇਹ ਬੇਲ ਦੀ ਕਿੱਡੀ ਹੈ,
ਨਹੀਂ ਠੀਕ ਆ,
ਹੈ ਝੋਟੀ ਤਾਂ ਨਹੀਂ ਚੋਣ ਚਾਣ ਇੱਕ ਨੰਬਰ,
ਨਹੀਂ ਠੀਕ ਆ ਭਾਜੀ, ਠੀਕ ਆ ਵਧੀਆ। ਬਸ ਠੀਕ ਆ। ਚੁਆਈ ਵਧੀਆ ਹਨਾ,
ਚਵਾਈ ਇੱਕ ਨੰਬਰ, ਚਵਾਈ ਦਾ ਨਾ ਕੋਈ ਰੁਪਈਏ ਦਾ ਚੋ ਕੇ ਤਸੱਲੀ ਕਰਕੇ ਖੜੇ, ਕੋਈ ਰੁਪਈਏ ਲਾਉਣੇ ਜਿੰਨੇ।
ਬਸ ਠੀਕ ਆ।
ਹਾਂ ਸੰਦੀਪ ਸਾਹਿਬ, ਮੁੱਲ ਰਿਹਾ ਇੱਕ ਪੰਜੀ, ਇੱਕ ਵੀਹ ਦੀ ਦੇ ਦਈਏ, ਇੱਕ 15 ਜੈਸ ਨੂੰ ਝੋਟੀ ਬਾਹਰ ਕੋਈ ਦਊ ਨਾ ਭਾਰੇ।
ਬੋਲੋ ਫਿਰ ਇਹਦੀ ਕੀਮਤ। ਹੋਰ ਕਰਦੇ 1.15 ਯੈਸ ਨੋ। ਚਲੋ ਠੀਕ ਹੈ, ਨਹੀਂ ਵਾਕਈ ਨਹੀਂ ਮਿਲਣੀ, ਵੱਡੀ ਝੋਟੀ ਆ।
ਐ ਝੋਟੀ ਥੱਲੇ 12 ਕਿਲੋ ਦੁੱਧ ਦੀ ਸੰਦੀਪ ਸਿੰਘ।
ਅੱਛਾ, 12 ਕਿਲੋ
ਹਾਂ, ਉਹ ਇਹਦਾ ਬਿਲਕੁਲ ਤਾਜ਼ਾ ਬੱਚਾ ਬੋਲਾ ਕੱਟਾ ਮਗਰੇ ਦੇ।
ਆ ਲੈਣਾ।
ਹਾਂ,
ਲਓ ਜੀ, ਇਹ ਵੀ ਦੇਖੋ
ਝੋਟੀ ਨੂੰ ਥਣ ਵੇਖ ਕਿਹੜਾ ਲੱਗਾ ਹੈ ਨਾ, ਕੁੜੀ ਆ ਵੀ ਟਿੱਬੇ ਦੀ ਗਾਜਰ।
ਥਣ, ਵਾਕਈ ਵਾਕਈ ਉਹੀ ਚੀਜ਼ ਆ। ਹਾਂ, ਟਿੱਬੇ ਦੀ ਗਾਜਰ
ਹਾਂ, ਮੂਲੀ ਕਹੀਏ, ਮੂਲੀ ਮੋਟੀ ਹੁੰਦੀ ਆ।
ਮੂਲੀ ਕੋ
ਤਾਂ ਤੁਹਾਨੂੰ ਕਾਹਦੇ ਰੱਬ ਦੀਆਂ ਚੀਜ਼ਾਂ ਲੱਗੀਆਂ।
ਆ ਰਾ ਵੀ ਇਹ ਕਿਹੜਾ।
ਹਾਂ, ਇਹਦੇ ਆਪਦਾ ਹੀ ਨਾਂ ਆ, ਜਿਹੜਾ ਕੋਈ ਮਰਜ਼ੀ ਰੱਖ ਲੇ, ਪਰ ਚੋਣ ਬਹੁਤੀ ਕੁੜੀ ਆ ਵੀ 12 ਕਿਲੋ ਦੁੱਧ ਦੀ ਕੰਡੇ ਵਾਲਾ।
ਬਿਲਕੁਲ ਨਹੀਂ, ਥਣ ਦਾ ਬੜਾ ਘੈਂਟ ਲੱਗਾ।
ਥਣ ਵੇਖ ਕੁੜੀਆਂ ਨੂੰ ਕਿੱਡਾ ਸਵਾਦੀ ਆ, ਚਮਕਦਾ ਨਾ। ਹਾਂ, 12 ਕਿਲੋ ਕੰਡੇ ਤੇ ਚੜਾ ਕੇ ਦੁੱਧ ਲੈ ਜੇ ਇਹਦਾ, ਜਿਹੜਾ ਮਿਹਨਤੀ ਵਾਲਾ।
ਮੁੱਲ ਮੁੱਲ
ਮੁੱਲ ਸੰਦੀਪ ਸਾਹਿਬ, ਮੁੱਲ ਇਹਦਾ ਇੱਕ ਪੰਜ, 98,000 ਦੀ ਝੋਟੀ ਦੇ ਦੇ, ਪੂਰੇ 95 ਦੀ ਜੱਸ ਨੂੰ ਦੇਣੀ ਹਾਂ, 12 ਕਿਲੋ ਆ, ਅਜੇ ਮੈਲਾ ਮੂਲਾ ਮਾਰ ਕੇ ਕਿਲੋ 2 ਕਿਲੋ ਵਧੂ ਝੋਟੀ।
ਇੱਕੋ ਹੀ ਗੱਲ। 98,000 ਦੇਣੀ ਆ, 95 ਦੀ ਯੈਸ ਨੋ ਚੱਲਣ ਦੇ। ਬਸ ਠੀਕ ਆ, ਠੀਕ ਆ ਕਰਾਂ ਦੇ।
ਹਾਂ,
ਚੱਲਣ ਦੇ। ਲਾਸਟ ਪੀਸ ਰਹਿ ਗਿਆ ਹੁਣ।
ਬਸ ਇਹੋ ਹੀ।
ਆਹੀ ਬਸ।
ਇਹੋ ਇਹੋ ਚਾਰ।
ਲਓ ਜੀ ਵੇਖੋ।
ਵੇਖ ਗਈਆਂ ਆਪਣੀਆਂ।
ਬਾਕੀ ਮਹੀਆਂ ਵੇਖ ਚੁੱਕੇ ਬਾਈਆਂ ਹੋਣਾਂ ਦੀਆਂ, ਪਰ ਚਾਰ ਪੀਸ ਤੇ ਚਾਰੇ ਬੜੇ ਜ਼ਬਰ ਪੀਸ ਆ। ਪਰ
ਪੀਸ ਅੱਠ ਹੀ, ਇੱਕ ਲੈ ਗਏ ਲੱਦ ਕੇ ਤੇ ਤਿੰਨ ਆਵੇ ਜਾਣੀਆਂ।
ਬਾਕੀ ਮੇਰਾ ਵੀਰ ਇੱਥੇ ਆ ਗਿਆ ਨਾ, ਨਾਲ ਪੂਰੀ
ਮੈਂ ਆਪਦੀ ਤਸੱਲੀ ਕਰਨ। ਸੰਦੀਪ ਸਿਆਂ, ਤੈਨੂੰ ਪਤਾ ਕੱਲ੍ਹ ਜਿਹੜੀ ਗੱਲ ਹੋਈ?
ਹਾਂ, ਨਹੀਂ ਪਤਾ।
ਉਹਦੇ ਨਾਲ ਵੀ ਮਾੜੀ ਹੋਈ ਆ।
ਚਲੋ, ਬਹੁਤ ਗਲਤ ਹੋਇਆ ਨਹੀਂ, ਠੀਕ ਆ।
ਉਹ ਵੀ ਰੁਪਈਏ ਲਾ ਕੇ ਗਿਆ। ਪਰ ਸੰਦੀਪ ਸਿਆਂ, ਕੋਈ ਇਲਾਕੇ 'ਚ ਬਾਂਹ ਖੜੀ ਕਰਕੇ ਆਖ ਦੇ, ਵਪਾਰੀ ਦੇ ਸਿਰ ਤੇ ਠੱਗ ਦਾ ਇਲਜ਼ਾਮ ਪਹਿਲਾਂ ਲਿਖ ਦਿੰਦੇ।
ਬਿਲਕੁਲ, ਨਹੀਂ ਨਹੀਂ, ਚਲੋ ਤੁਸੀਂ ਬਹੁਤ ਵਧੀਆ ਕੀਤਾ।
ਇੱਧਰ ਲਿਖ ਦਿੰਦੇ ਨੇ, ਮੇਰੀ ਗੱਲ ਸੁਣੀ ਜਾਈਂ।
ਬਿਲਕੁਲ, ਬਿਲਕੁਲ।
ਲਿਖ ਦਿੰਦੇ, ਵਪਾਰੀ ਨੂੰ ਆਖ ਦਿੰਦੇ ਠੱਗ ਈ, ਚੋਰ ਈ, ਕਮੈਂਟ ਕਰਨਾ ਸੌਖਾ। ਪਰ ਘਰ ਵਾਲਾ ਕੋਈ ਬਾਂਹ ਖੜੀ ਕਰਕੇ ਆਖੇ, ਕਦੀ ਵਪਾਰੀ ਦੀ ਮਦਦ ਕੀਤੀ ਉਹਨੇ?
ਬਿਲਕੁਲ ਸਹੀ ਗੱਲ ਆ।
ਵਪਾਰੀ ਨੂੰ ਗੰਦੀ ਪਾਈ ਆ, ਵਪਾਰੀ ਨੁੱਕਰੇ ਲਾ ਲੈਂਦਾ, ਘਾਟੇ ਨਾਲ ਵੇਚ ਲੂ। ਘਰ ਵਾਲਾ ਦੱਸਾਂ, ਐਰੋ ਝੱਗਾ ਚੁੱਕ ਦਿੰਦੇ ਆ, ਉੱਥੇ ਰੱਸਾ ਲਾ ਦੋ। ਉਹਦੀ ਮੱਝ ਮਰ ਗਈ ਆ।
ਮਰ ਗਈ, ਸਹੀ ਗੱਲ ਆ।
ਮੈਂ ਗਾਂ ਆਈ ਮੇਰੇ ਕੋਲ 35,000 ਦੀ ਉਹਦੀ।
ਆਈ, ਆਈ।
35 ਦੀ ਗਾਂ ਦਿੱਤੀ ਆਪਾਂ ਵਾਪਸ। ਨਾਲ ਉਹਨੂੰ 5000 ਰੁਪਈਆ ਦਿੱਤਾ।
ਬਿਲਕੁਲ।
ਉਹਦੇ 'ਚ ਆਪਾਂ ਨਹੀਂ ਹਾਂ ਝੂਠੇ।
ਨਹੀਂ ਨਹੀਂ, ਮੇਰੇ ਕੋਲ ਗਲਤ।
ਉਹ ਬੰਦਾ ਵੀ ਆਂਹਦਾ ਵੀ ਤੁਸੀਂ ਨਹੀਂ ਝੂਠੇ, ਕਿਉਂਕਿ ਆਪਣੇ ਘਰੋਂ ਮੈਂਹ ਗਈ ਨੂੰ 5 ਦਿਨ ਹੋ ਗਏ।
ਨਾਲੇ ਉਹਨੇ ਗਲਤ ਕੀਤਾ ਨਾ, ਨਾਲ ਟੀਕਾ ਲਾਤਾ।
ਉਹਨੇ ਕੰਮ ਗਲਤ ਕੀਤਾ। ਜਿਹੜੀ ਉਹਨੇ ਸ਼ੀਸ਼ੀ ਪਿਆਈ, ਉਹ ਨਹੀਂ ਪਿਉਣੀ ਚਾਹੀਦੀ ਸੀ। ਫੇਰ ਉਹਨੇ ਨਾਲ ਟੀਕਾ ਲਾਤਾ।
ਬਿਲਕੁਲ ਜੀ।
ਵੀਰ ਜੀ, ਡਾਕਟਰ ਵੀ ਸਾਨੂੰ ਆਂਹਦੇ ਆ ਕਿ 24 ਘੰਟੇ ਬੱਚੇਦਾਨੀ ਦਾ ਮੂੰਹ ਖੁੱਲ੍ਹਾ ਰਹਿੰਦਾ।
ਖੁੱਲ੍ਹਾ ਰਹਿੰਦਾ, ਸਹੀ, ਸਹੀ ਗੱਲ।
ਕੋਈ ਉਹਦੇ ਨਾਲ ਵੀ ਮਾੜੀ ਅਸੀਂ ਕੋ ਅੱਜ ਆਖੀ।
ਨਾ, ਨਾ,
ਪਰ ਸਾਡੇ ਤੋਂ ਜਿੰਨੀ ਮਦਦ ਹੋ ਸਕੀ ਅਸੀਂ ਕੀਤੀ। ਪਰ ਵਪਾਰੀ ਦੀ ਕੋਈ ਘਰ ਵਾਲਾ ਬਾਂਹ ਕੱਢ ਕੇ ਕਹਿ ਦੇ ਕਿ ਅਸੀਂ ਵਪਾਰੀ ਨੂੰ ਡੰਗਰ ਮਾੜਾ ਪਿਆ, ਮਰ ਗਿਆ ਉਹਦਾ ਜਾ ਕੇ, ਅਸੀਂ ਉਹਦੀ ਮਦਦ ਕੀਤੀ।
ਚਲੋ, ਧੰਨਵਾਦ ਤੁਹਾਡਾ। ਵੇਖੋ, ਪਤਾ ਗੱਲ ਕੀ ਆ?
ਕਮੈਂਟ ਲਿਖਣਾ ਮਿੰਟ ਹੀ ਲਿਖ ਦਿੰਦੇ ਆ, ਠੱਗ ਈ ਇਹ, ਚੋਰ ਈ।
ਹਾਂ।
ਵਪਾਰ ਦੇ ਧੱਕੇ ਦੇ ਕੋਈ ਝੱਲ ਕੇ ਵੇਖੇ।
ਬਿਲਕੁਲ ਜੀ।
ਧੱਕੇ ਦੇ ਕੋਈ ਝੱਲੇ ਕਿ ਵਪਾਰ 'ਚ ਕਿੰਨੇ ਲੱਗਦੇ।
ਨਾ ਨਾ, ਇਹ ਵੇਖੋ, ਨਫੇ ਵਾਲੇ ਗਾਂ ਬਈ ਦੇਣੇ ਵੀ ਪੈਂਦੇ ਆ। ਪਰ ਇਹ ਨਹੀਂ ਗੱਲ ਹੀ।
ਉਹ ਬੰਦੇ ਦੀ ਵੀ ਸੱਚਾਈ, ਉਹ ਆਂਹਦਾ ਜੀ ਕਰਦਾ, ਮੈਂ ਕਿਹਾ ਕਿ ਜੀ ਕੀ ਕਰਦਾ ਸੰਦੀਪ ਸਿੰਘ, ਤੂੰ ਹੀ ਨਾਲ ਕੀਤਾ, ਜੇ ਕੋਈ ਮਾੜਾ ਕੀਤਾ ਦੱਸ ਦੇ।
ਉਹ ਮੈਨੂੰ, ਮੈਂ ਕਿਹਾ ਦੱਸੋ ਕਿਵੇਂ ਕਰਨਾ ਯਾਰ, ਮੇਰੇ ਗਾਂ, ਮੈਂ
ਕਿ ਤੇਰੇ ਵੀ ਨਿਆਣਾ ਦੁੱਧ ਪੀਣਾ, ਗਾਂ ਤੇਰੀ ਬੱਝੀ ਜੱਟਾ ਲੈ ਜਾ।
ਆ ਬਸ ਐਂ ਹੀ ਕਹਿੰਦਾ।
ਨਾਲ ਮੈਂ ਤੇਰਾ ਖਰਚਾ ਵੀ
ਨਹੀਂ, ਉਹਨੇ ਆਪ ਹੀ ਕਿਹਾ, ਕਹਿੰਦਾ ਜੀ ਆਪਣੀ ਗਾਂ ਵਾਪਸ ਕਰਾ ਦਿਓ, ਮੈਂ ਚੱਲਿਆ।
ਬਸ, ਮੈਂ ਕਿਹਾ ਲੈ ਜਾ ਤੂੰ ਕੋਈ ਗੱਲ।
ਕਹਿੰਦਾ ਬਾਈ ਜੀ ਗਲਤੀ ਚਲੋ ਸਾਡੀ।
ਪਰ ਇਹ ਗੱਲ ਹੈਗੀ ਆ ਸੰਦੀਪ ਸਿੰਘ, ਘਰਾਂ ਵਾਲੇ ਨਹੀਂ ਮਗਰੋਂ ਨਿਆਂ ਦਿੰਦੇ। ਜਦੋਂ ਅਸੀਂ ਖੋਲ੍ਹਦੇ ਆ ਨਾ ਮਹੀਂ, ਉਹ ਆਖ ਦਿੰਦੇ ਤੁਹਾਡੀ ਜੋ।
ਬਿਲਕੁਲ, ਤੁਹਾਡੀ ਆ।
ਤੇ ਮਾਰਦੀਆਂ ਤਕਰੀਬਨ ਜਿੱਥੋਂ ਅਸੀਂ ਲਿਆਉਂਦੇ, ਉਹਨਾਂ ਦੀਆਂ ਪਿੱਛਾਂ ਨਿਕਲਦੀਆਂ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਹੁਣ ਇੱਕ ਇੱਕ ਇਹਦਾ ਪਤਾ ਨਹੀਂ ਲੱਗਣਾ ਕਿ ਕੀ ਪਤਾ ਲੱਗ ਜੂ।
ਇੱਕ ਬੰਦੇ ਨੂੰ ਪਤਾ ਲੱਗ ਜੂ। ਇਹ ਅਸੀਂ ਉੱਥੇ 2-2 ਘੰਟੇ ਵੇਤ ਕੋਲ ਲੈਨੇ ਸੀ, ਕਿਹੜੇ ਰੱਬ ਆ।
ਬਾਕੀ ਚਲੋ ਕੋਈ ਗੱਲ ਨਹੀਂ, ਇੱਥੇ ਮਾਰਨ ਫਿਰ
ਦੱਸਾਂ ਗੱਲ ਕੀ, ਵਪਾਰੀ ਦੀ ਆ, ਦੁਕਾਨਦਾਰੀ, ਉਹਨੂੰ ਰਾਹ ਦੇਣਾ ਪੈਂਦਾ।
ਬਿਲਕੁਲ।
ਉਹ ਆਂਹਦਾ ਕਿ ਮੇਰਾ ਗਾਹਕ ਨਾ ਖਰਾਬ।
ਬਿਲਕੁਲ, ਬਿਲਕੁਲ ਭਾਜੀ, ਬਿਲਕੁਲ।
ਵਪਾਰੀ ਕੋਈ ਵੀ ਆ, ਉਹ ਕਿਸੇ ਦਾ ਮਾੜਾ ਨਹੀਂ ਦੱਸ ਤੁਰਦਾ।
ਨਹੀਂ, ਨਹੀਂ, ਨਹੀਂ।
ਘਰਾਂ ਵਾਲੇ ਦੇ ਬੜੀ ਛਕੋਹਾ ਦਿੰਦੇ ਜੀ।
ਚਲੋ, ਨੰਬਰ ਬੋਲੋ ਜੀ।
ਨੰਬਰ ਆਪਣਾ 88721 73029, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ।